ਆਨੰਦ ਦੀ ਦਿਸ਼ਾ। ਇਹ ਕੀ ਹੋ ਗਿਆ? ਮਨੁੱਖ ਨੂੰ ਕੀ ਹੋ ਗਿਆ ਹੈ? ਮੈਂ ਹੈਰਾਨ ਹਾਂ ਕਿ ਐਸੀ ਆਤਮ ਪਵਿੱਤਰਤਾ, ਐਸੀ ਅਰਥਹੀਨਤਾ, ਐਨੀ ਊਬ, ਐਨੇ ਅੱਕਾਂ ਤੋਂ ਬਾਅਦ ਵੀ ਅਸੀਂ ਜਿਉਂ ਕਿਵੇਂ ਰਹੇ ਹਾਂ? ਮੈਂ ਮਨੁੱਖ ਦੀ ਆਤਮਾ ਨੂੰ ਖੋਜ ਰਿਹਾ ਤਾਂ ਕੇਵਲ ਹਨੇਰਾ ਹੀ ਹੱਥ ਲੱਗਦਾ ਹੈ। ਮਨੁੱਖ ਦੇ ਜੀਵਨ ਵਿੱਚ ਝਾਕਦਾ ਹਾਂ ਤਾਂ ਛੁੱਟ ਮ੍ਰਿਤੂ ਤੋਂ ਹੋਰ ਕੁਝ ਦਿਸਦਾ ਹੀ ਨਹੀਂ। ਜੀਵਨ ਨੂੰ ਪਰ ਜੀਵਨ ਦਾ ਭਾਵ ਨਹੀਂ ਹੈ। ਜੀਵਨ ਹੈ ਪਰ ਇੱਕ ਬੋਝ ਵਾਂਗ। ਉਹ ਸੁਤੰਤਰਤਾ, ਸਮਰਿੱਧੀ ਤੇ ਸ਼ਾਂਤੀ ਨਹੀਂ ਆ। ਤੇ ਸ਼ਾਂਤੀ ਨਾ ਹੋਵੇ, ਪ੍ਰਕਾਸ਼ ਨਾ ਹੋਵੇ ਤਾਂ ਜੀਵਨ ਨਾਮ ਮਾਤਰ ਹੀ ਜੀਵਨ ਰਹਿ ਜਾਂਦਾ ਹੈ। ਕੀ ਅਸੀਂ ਜੀਵਨ ਨੂੰ ਜਿਉਣਾ ਤਾਂ ਨਾ ਭੁੱਲ ਗਏ? ਪਸ਼ੂ, ਪੰਛੀ, ਪੌਦੇ ਵੀ ਸਾਡੇ ਨਾਲੋਂ ਵੱਧ ਸਮਰਿੱਧ ਤੇ ਸੰਗੀਤ ਵਿੱਚ ਜਿਉਂਦੇ ਮਾਲੂਮ ਹੁੰਦੇ ਨੇ। ਪਰ ਸੰਭਵ ਹੈ ਕੋਈ ਕਹੇ ਕਿ ਮਨੁੱਖ ਦੀ ਤਰੱਕੀ ਤਾਂ ਦਿਨ ਦੂਣੀ ਰਾਤ ਚੌਗੁਣੀ ਵੱਧਦੀ ਜਾ ਰਹੀ ਹੈ। ਫਿਰ ਵੀ ਤੁਸੀਂ ਕੀ ਕਹਿ ਰਹੇ ਹੋ? ਉੱਤਰ ਵਿੱਚ ਮੈਂ ਕਹਾਂਗਾ, ਪਰਮਾਤਮਾ ਮਨੁੱਖ ਨੂੰ ਉਸ ਦੀ ਅਖੌਤੀ ਤਰੱਕੀ ਤੋਂ ਬਚਾਵੇ। ਉਹ ਸਮਰਿੱਧੀ ਨਹੀਂ, ਬਸ ਗਰੀਬੀ ਤੇ ਭੈੜੀ ਦਸ਼ਾ ਨੂੰ ਭੁਲਾਉਣ ਦਾ ਉਪਾਅ ਹੈ। ਇਹ ਸਮਰਿੱਧੀ, ਸ਼ਕਤੀ ਤੇ ਪ੍ਰਾਪਤੀ ਸਭ ਆਪੇ ਤੋਂ ਪਰੇ ਜਾਣਾ ਹੈ, ਭੱਜਣਾ ਹੈ। ਮੈਂ ਸਮਰਿੱਧੀ ਦੇ ਵਸਤਰਾਂ ਨੂੰ ਲਾਹ ਕੇ ਜਦੋਂ ਮਨੁੱਖ ਨੂੰ ਵੇਖਦਾ ਹਾਂ ਤਾਂ ਉਸ ਦੀ ਅੰਤਰੀਕ ਗਰੀਬੀ ਵੇਖ ਕੇ ਦਿਲ ਬਹੁਤ ਪੀੜਾ ਨਾਲ ਭਰ ਜਾਂਦਾ ਹੈ। ਜੇਕਰ ਥੋੜ੍ਹਾ ਜਿਹਾ ਵੀ ਵਿਚਾਰ ਕਰੇਗਾ, ਉਹ ਸਹਿਜੇ ਹੀ ਇਸ ਸੱਚ ਨਾਲ ਜਾਣੂ ਹੋ ਜਾਊਗਾ। ਆਤਮਹੀਨਤਾ ਤੋਂ ਪੀੜਤ ਵਿਅਕਤੀ ਪਦ ਨੂੰ ਖੋਜਦੇ ਨੇ ਤੇ ਆਤਮ ਦ੍ਰਿੜਤਾ ਨਾਲ ਗ੍ਰਸਤ ਧਨ ਤੇ ਸੰਪਦਾ ਨੂੰ। ਅੰਦਰ ਜੋ ਹੈ ਉਸ ਤੋਂ ਕਿਨਾਰਾ ਕਰਨ ਨੂੰ ਉਸ ਦੇ ਉਲਟ ਹੀ ਅਸੀਂ ਬਾਹਰ ਆਪ ਨੂੰ ਨਿਰਮਤ ਕਰਨ ਲੱਗਦੇ ਹਾਂ। ਹੰਕਾਰੀ ਤੇ ਘਮੰਡੀ ਬਣ ਜਾਂਦੇ ਹਾਂ। ਅਤਕਾਮੀ, ਬ੍ਰਹਮਚਰਜ ਤੇ ਸਾਧੂਤਾ ਵਿੱਚ ਆਪ ਨੂੰ ਭੁਲਾ ਲੈਣਾ ਚਾਹੁੰਦੇ ਹਾਂ। ਮਨੁੱਖ ਜਿਹੜਾ ਅੰਦਰ ਝਾਕਦਾ ਹੈ, ਆਮ ਤੌਰ ਤੇ ਉਸ ਦੇ ਉਲਟ ਹੀ ਉਹ ਬਾਹਰ ਆਪ ਨੂੰ ਪ੍ਰਗਟ ਕਰਦਾ ਹੈ। ਇਸੇ ਲਈ ਗਰੀਬ ਧਨ ਦੌਲਤ ਖੋਜਦੇ ਨੇ ਤੇ ਜਿਹੜੀ ਸੰਪਦਾ ਭਰਦੇ ਨੇ ਉਹ ਗਰੀਬੀ ਨੂੰ ਵਰਨ ਕਰ ਲੈਂਦੇ ਨੇ। ਕੀ ਤੁਸੀਂ ਗਰੀਬਾਂ ਨੂੰ ਸਮਰਾਟ ਤੇ ਸਮਰਾਟਾਂ ਨੂੰ ਕਦੇ ਗਰੀਬ ਹੁੰਦੇ ਨਹੀਂ ਦੇਖਿਆ? ਇਸ ਲਈ ਉਹਨਾਂ ਕਹਿਣ ਕਿ ਮਨੁੱਖ ਦੀ ਸਮਰਿੱਧੀ ਵੱਧ ਗਈ ਹੈ। ਵਸਤੂਆਂ ਦੀ ਸਮਰਿੱਧੀ ਤਾਂ ਵੱਡੀ ਹੈ, ਪਰ ਮਨੁੱਖ ਦੀ ਨਹੀਂ, ਉਹ ਹੋਰ ਵੀ ਗਰੀਬ ਹੋ ਗਿਆ। ਚੇਤੇ ਰਹੇ ਕਿ ਬਾਹਰੀ ਸਮਰਿੱਧੀ ਨੂੰ ਵਧਾਉਣ ਦੀ ਦੌੜ ਵਿੱਚ ਉਹ ਨਿਰੰਤਰ ਤੌਰ ਵਿੱਚ ਗਰੀਬ ਹੁੰਦਾ ਜਾਏਗਾ, ਕਿਉਂਕਿ ਇਸ ਦੌੜ ਵਿੱਚ ਉਹ ਇਹ ਭੁੱਲ ਜਾਂਦਾ ਹੈ ਕਿ ਇੱਕ ਹੋਰ ਪ੍ਰਕਾਰ ਦੀ ਸਮਰਿੱਧੀ ਵੀ ਹੈ, ਜਿਹੜੀ ਬਾਹਰ ਨਹੀਂ, ਆਪਣੇ ਹੀ ਅੰਦਰ ਹੈ, ਪ੍ਰਾਪਤ ਕੀਤੀ ਜਾਂਦੀ ਹੈ। ਵਸਤੂਆਂ ਦੇ ਵਧਦੇ ਜਾਣਾ ਹੀ ਇੱਕ ਇਕੱਲਾ ਵਿਕਾਸ ਨਹੀਂ ਹੈ, ਇੱਕ ਹੋਰ ਵੀ ਵਿਕਾਸ ਹੈ ਜਿਸ ਵਿੱਚ ਮਨੁੱਖ ਆਪ ਵੀ ਵਧਦਾ ਹੈ। ਸੱਚ ਵਿੱਚ ਉਹੀ ਵਿਕਾਸ ਅਸਲੀ ਹੈ ਜਿਸ ਵਿੱਚ ਮਨੁੱਖੀ ਚੇਤਨਾ ਡੂੰਘਾ ਗਮਨ ਕੱਢਦੀ ਹੈ।
ਤੇ ਪ੍ਰਮੰਡਤਾ ਸੁਹੱਪਣ, ਸੰਗੀਤ ਤੇ ਸੱਚ ਨੂੰ ਉਪਲਬਧ ਹੁੰਦੀ ਹੈ। ਮੈਂ ਆਪ ਨੂੰ ਪੁੱਛਣਾ ਚਾਹਣਾ ਕਿ ਕੀ ਤੁਸੀਂ ਵਸਤੂਆਂ ਦੇ ਇਕੱਠ ਨਾਲ ਹੀ ਸੰਤੁਸ਼ਟ ਹੋਣਾ ਚਾਹੁੰਦੇ ਹੋ, ਜਾਂ ਚੇਤਨਾ ਦੇ ਵਿਕਾਸ ਦੀ ਤਰੇਹ ਆਪ ਵਿੱਚ ਹੈ? ਜਿਹੜਾ ਕੇਵਲ ਵਸਤੂਆਂ ਵਿੱਚ ਹੀ ਸੰਤੁਸ਼ਟੀ ਸੋਚਦਾ ਹੈ, ਉਹ ਅੰਤ ਨੂੰ ਅਸੰਤੋਖ ਤੋਂ ਸਿਵਾ ਕੁਝ ਨਹੀਂ ਪਾਉਂਦਾ, ਕਿਉਂਕਿ ਜੋ ਵਸਤੂਆਂ, ਚੀਜ਼ਾਂ ਤਾਂ ਕੇਵਲ ਸੁਵਿਧਾ ਹੀ ਦੇ ਸਕਦੀਆਂ ਨੇ। ਨਿਸ਼ਚਾ ਹੀ ਸੁਵਿਧਾ ਵਿੱਚ ਸੰਕੇਤ ਵਿੱਚ ਬਹੁਤ ਭੇਦ ਹੈ। ਸੁਵਿਧਾ ਕਸ਼ਟ ਦਾ ਅਭਾਵ ਹੈ, ਸੰਤੋਖ ਆਨੰਦ ਦੀ ਪ੍ਰਾਪਤੀ ਹੈ। ਤੁਹਾਡਾ ਹਿਰਦਾ ਕੀ ਚਾਹੁੰਦਾ ਹੈ? ਤੁਹਾਡੇ ਪ੍ਰਾਣਾਂ ਦੀ ਪਿਆਸ ਕੀ ਹੈ? ਤੁਹਾਡੇ ਸਾਹਾਂ ਦੀ ਭਾਲ ਕੀ ਹੈ? ਕੀ ਕਦੀ ਤੁਸੀਂ ਆਪਣੇ ਆਪ ਤੋਂ ਇਹ ਪ੍ਰਸ਼ਨ ਪੁੱਛੇ ਨੇ? ਜੇਕਰ ਨਹੀਂ ਤਾਂ ਮੈਨੂੰ ਪੁੱਛਣ ਦਿਓ। ਜੇਕਰ ਤੁਸੀਂ ਮੈਨੂੰ ਪੁੱਛੋ ਤਾਂ ਮੈਂ ਕਹਾਂਗਾ, ਉਹਨੂੰ ਪਾਉਣਾ ਚਾਹੁੰਦਾ ਜਿਸ ਨੂੰ ਪਾ ਕੇ ਫਿਰ ਪਾਉਣ ਨੂੰ ਕੁਝ ਰਹਿ ਹੀ ਨਹੀਂ ਜਾਂਦਾ। ਕੀ ਮੇਰਾ ਉੱਤਰ ਤੁਹਾਡੀਆਂ ਆਤਮਾਵਾਂ ਵਿੱਚ ਵੀ ਉੱਠਦਾ ਹੈ? ਇਹ ਮੈਂ ਤੁਹਾਡੇ ਪਾਸੋਂ ਹੀ ਨਹੀਂ ਪੁੱਛ ਰਿਹਾ, ਹੋਰ ਵੀ ਹਜ਼ਾਰਾਂ ਲੋਕਾਂ ਨੂੰ ਪੁੱਛ ਰਿਹਾ ਤੇ ਪਾਉਂਦਾ ਕਿ ਸਾਰੇ ਮਨੁੱਖੀ ਹਿਰਦੇ ਇੱਕੋ ਸਮਾਨ ਨੇ ਤੇ ਉਹਨਾਂ ਦੀ ਅਤੀ ਅੰਤਰਿਕ ਚਾਹ ਵੀ ਸਮਾਨ ਹੈ। ਆਤਮਾ ਆਨੰਦ ਚ ਹੁੰਦੀ ਹੈ, ਪੂਰਨ ਆਨੰਦ। ਕਿਉਂ ਜੋ ਤਾਂ ਹੀ ਸਾਰੀਆਂ ਇੱਛਾਵਾਂ ਚਾਹਤਾਂ ਦਾ ਵਿਸ਼ਵਾਸ ਆ ਜਾਂਦਾ ਹੈ। ਜਿੱਥੇ ਚਾਹ ਹੈ ਉੱਥੇ ਦੁੱਖ ਹੈ, ਕਿਉਂ ਜੋ ਉੱਥੇ ਅਨੁਭਵ ਹੈ। ਆਤਮਾ ਸਾਰੇ ਅਭਾਵਾਂ ਦਾ ਅਭਾਵ ਚਾਹੁੰਦੀ ਹੈ। ਅਭਾਵ ਦਾ ਪੂਰਨ ਭਾਵ ਹੀ ਆਨੰਦ ਹੈ, ਉਹੀ ਸੁਤੰਤਰਤਾ ਵੀ ਹੈ ਤੇ ਮੁਕਤੀ ਵੀ। ਕਿਉਂ ਜੋ ਜਿੱਥੇ ਕੋਈ ਵੀ ਅਭਾਵ ਹੈ ਉੱਥੇ ਬੰਧਨ ਹੈ, ਸੀਮਾ ਹੈ, ਪਰੰਪਰਾਤਾ ਨੇ। ਅਭਾਵ ਜਿੱਥੇ ਨਹੀਂ ਹੈ ਉੱਥੇ ਹੀ ਪਰਮ ਮੁਕਤੀ ਵਿੱਚ ਪ੍ਰਵੇਸ਼ ਹੈ। ਆਨੰਦ ਮੋਕਸ਼ ਹੈ ਤੇ ਮੁਕਤੀ ਆਨੰਦ ਹੈ। ਨਿਸ਼ਚਿਤ ਹੀ ਜਿਹੜੀ ਪਰਾਂਕਸ਼ਾ ਹੈ ਉਹ ਬੀਜ ਰੂਪ ਵਿੱਚ ਹਰੇਕ ਵਿੱਚ ਜਣੇਪੇ ਵਾਂਗ ਹੋਣੀ ਚਾਹੀਦੀ ਹੈ। ਕਿਉਂ ਜੋ ਜਿਸ ਬੀਜ ਵਿੱਚ ਰੁੱਖ ਨਾ ਲੁਕਿਆ ਹੋਵੇ ਉਸ ਵਿੱਚ ਤੂਈਆਂ ਵੀ ਨਹੀਂ ਆ ਸਕਦੀਆਂ। ਸਾਡੀ ਜਿਹੜੀ ਉੱਚਤਮ ਚਰਨ ਕਾਮਨਾ ਹੈ ਉਹ ਸਾਡਾ ਆਤਿਕ ਸਰੂਪ ਵੀ ਹੈ। ਕਿਉਂ ਜੋ ਸਵਰੂਪ ਹੀ ਆਪਣੇ ਪੂਰਨ ਵਿਕਾਸ ਵਿੱਚ ਆਨੰਦ ਤੇ ਸੁਤੰਤਰਤਾ ਵਿੱਚ ਪਰਿਵਰਤਿਤ ਹੋ ਸਕਦਾ ਹੈ। ਸਵਰੂਪ ਹੀ ਸੱਤ ਹੈ ਤੇ ਉਸ ਦੀ ਪੂਰਨ ਪ੍ਰਾਪਤੀ ਸੰਤੋਖ ਬਣਦੀ ਹੈ। ਸਵਰੂਪ ਦੀ ਸੰਪਦਾ ਨੂੰ ਜਿਹੜਾ ਨਹੀਂ ਲੱਭਦਾ ਉਹ ਪੀੜਾ ਨੂੰ ਹੀ ਸੰਪਦਾ ਸਮਝਦਾ ਰਹਿੰਦਾ ਹੈ। ਨਿਸ਼ਚਿਤ ਹੀ ਬਾਹਰ ਵੀ ਕੋਈ ਪ੍ਰਾਪਤੀ ਅਭਾਵਾਂ ਦਾ ਅਭਾਵ ਨਹੀਂ ਲਿਆ ਜਾ ਸਕਦੀ। ਕਿ ਬਾਹਰ ਦੀ ਵੀ ਸੰਪਤੀ ਅੰਦਰ ਦੀ ਘਾਟ ਨੂੰ ਕਿਵੇਂ ਭਰ ਸਕਦੀ ਹੈ? ਘਾਟ ਅੰਦਰਲੀ ਹੈ ਤਾਂ ਬਾਹਰ ਵੀ ਇਸੇ ਦੀ ਜਿੱਤ ਵਿੱਚ ਉਸ ਨਾਲ ਭਰਿਆ ਜਾਣਾ ਨਹੀਂ ਹੁੰਦਾ।
ਇਸੇ ਲਈ ਬਾਹਰ ਸਾਰਾ ਕੁਝ ਪਾ ਕੇ ਵੀ ਕੁਝ ਨਹੀਂ ਪਾਇਆ ਲੱਗਦਾ ਤੇ ਬਾਹਰ ਸਭ ਕੁਝ ਪਾ ਕੇ ਵੀ ਵਿਅਕਤੀ ਅੰਦਰੋਂ ਖਾਲੀ ਬਣਿਆ ਰਹਿੰਦਾ। ਬੁੱਧ ਨੇ ਕਿਹਾ ਏ, ਤ੍ਰਿਸ਼ਨਾ ਦੁਸ਼ਪੂਰ ਹੈ। ਕਿਹਾ ਅਚਰਜ ਹੈ, ਚਾਹੇ ਅਸੀਂ ਜੋ ਕੁਝ ਵੀ ਪਾ ਲਈਏ, ਫਿਰ ਵੀ ਪਾਉਣ ਤੇ ਜੋ ਲੱਗਦਾ ਹੈ ਉਹ ਓਨਾ ਹੀ ਲੱਗਦਾ ਹੈ ਜਿੰਨਾ ਪਾਉਣ ਤੋਂ ਪਹਿਲਾਂ ਸੀ। ਇਸ ਲਈ ਰਾਜਿਆਂ ਅਤੇ ਮੰਗਤਿਆਂ ਦਾ ਭਾਵ ਇੱਕੋ ਜਿਹਾ ਹੁੰਦਾ ਹੈ। ਉਸ ਤੱਕ ਤੇ ਉਹਨਾਂ ਵਿੱਚ ਕੋਈ ਵੀ ਭੇਦ ਨਹੀਂ ਹੈ। ਫਿਰ ਬਾਹਰੀ ਸੰਪਤੀ ਦੀ ਦਿਸ਼ਾ ਵਿੱਚ ਜੋ ਮਿਲਿਆ ਹੋਇਆ ਹੈ, ਉਹ ਵੀ ਲੱਗਦਾ ਹੈ ਉਸ ਦੀ ਵੀ ਕੋਈ ਸੁਰੱਖਿਆ ਨਹੀਂ ਹੈ। ਕਿਉਂ? ਜੋ ਕਿਸੇ ਵੀ ਪਲ ਖੋਹਿਆ ਜਾ ਸਕਦਾ ਹੈ ਜਾਂ ਨਸ਼ਟ ਹੋ ਸਕਦਾ ਹੈ। ਅੰਤ ਨੂੰ ਮ੍ਰਿਤੂ ਤਾਂ ਉਸ ਨੂੰ ਵੀ ਖੋਹ ਲੈਂਦੀ ਹੈ ਜਿਹੜਾ ਖੋਹਿਆ ਜਾ ਸਕਦਾ ਹੈ। ਉਸ ਨੂੰ ਸਾਡੇ ਅੰਤਰ ਹਿਰਦੇ ਆਪਣਾ ਨਾ ਮੰਨ ਪਾਉਂਦੇ ਹੋ ਤਾਂ ਅਚਰਜ ਹੀ ਕੀ ਹੈ? ਇਸ ਲਈ ਸੰਪਤੀ ਸੁਰੱਖਿਆ ਨਹੀਂ ਦਿੰਦੀ, ਹਾਲਾਂਕਿ ਅਸੀਂ ਉਸ ਨੂੰ ਸੁਰੱਖਿਆ ਲਈ ਖੋਜਦੇ ਹਾਂ। ਉਲਟ ਸਾਨੂੰ ਉਸ ਦੀ ਸੁਰੱਖਿਆ ਕਰਨੀ ਪੈਂਦੀ ਹੈ। ਇਹ ਠੀਕ ਸਮਝ ਲਓ ਕਿ ਬਾਹਰੀ ਸੰਪਤੀ, ਸੁਵਿਧਾਵਾਂ ਤੇ ਸ਼ਕਤੀਆਂ ਨਾਲ ਨਾ ਅਭਾਵ ਮਿਟਦਾ, ਨਾ ਸੁਰੱਖਿਆ ਮਿਟਦੀ ਹੈ, ਨਾ ਭੈ ਹੀ ਮਿਟਦਾ। ਉਹਨਾਂ ਦੇ ਵਿਅਰਥ ਭਰੋਸੇ ਵਿੱਚ ਵੱਧ ਤੋਂ ਵੱਧ ਵਿਅਕਤੀ ਉਹਨਾਂ ਨੂੰ ਭੁਲਾ ਕੇ ਰਹਿ ਸਕਦਾ ਹੈ। ਇਸ ਲਈ ਸੰਪਤੀ ਨੂੰ ਮੱਦ ਕਿਹਾ। ਉਸ ਦੀ ਮੱਦਤਾ ਵਿੱਚ ਜੀਵਨ ਦੇ ਵਾਸਤਵਿਕ ਸਥਿਤੀ ਦੇ ਦਰਸ਼ਨ ਨਹੀਂ ਹੋ ਪਾਉਂਦੇ ਤੇ ਅਭਾਵ ਦਾ ਇਸ ਪ੍ਰਕਾਰ ਭੁੱਲਦਾ ਅਭਾਵ ਹੋ ਹੀ ਬੁਰਾ ਹੁੰਦਾ ਹੈ। ਕਿਉਂ? ਕਿਉਂਕਿ ਉਸ ਦੇ ਕਾਰਨ ਅਭਾਵ ਨੂੰ ਮਿਟਾਉਣ ਦੀ ਅਸਲ ਦਿਸ਼ਾ ਵਿੱਚ ਦ੍ਰਿਸ਼ਟੀ ਨਹੀਂ ਉੱਠ ਪਾਉਂਦੀ। ਜੀਵਨ ਵਿੱਚ ਜਿਹੜਾ ਅਭਾਵ ਹੈ, ਉਹ ਕਿਸੇ ਵਸਤੂ, ਸੰਪਦਾ ਜਾਂ ਸ਼ਕਤੀ ਦੇ ਨਾ ਹੋਣ ਕਰਕੇ ਨਹੀਂ ਹੈ, ਕਿਉਂਕਿ ਜੋ ਉਹਨਾਂ ਦੇ ਸਭ ਦੇ ਮਿਲ ਜਾਣ ਤੇ ਉਸ ਨੂੰ ਮਿਟਦਿਆਂ ਨਹੀਂ ਵੇਖਿਆ। ਜਿਹਦੇ ਕੋਲ ਸਭ ਕੁਝ ਹੈ, ਕੀ ਉਹਨਾਂ ਦੀ ਗਰੀਬੀ ਤੋਂ ਤੁਸੀਂ ਜਾਣੂ ਹੋ? ਤੁਹਾਡੇ ਕੋਲ ਜੋ ਕੁਝ ਹੈ, ਕੀ ਉਸ ਨਾਲ ਤੁਹਾਡੀ ਭੋਰਾ ਭਰ ਵੀ ਗਰੀਬੀ ਤੇ ਮੰਦਭਾਗਤਾ ਮਿਟੀ ਹੈ? ਸੰਪਤੀ ਤੇ ਸੰਪਤੀ ਦੇ ਹੋਣ ਦੇ ਭਰਮ ਵਿੱਚ ਬਹੁਤ ਭੇਦ ਹੁੰਦਾ ਹੈ। ਬਾਹਰ ਦੀ ਸੰਪਤੀ, ਸ਼ਕਤੀ, ਸੁਰੱਖਿਆ ਸਾਰੀਆਂ ਉਸ ਅਸਲੀ ਸੰਪਤੀ ਦੀਆਂ ਪਰਛਾਈਆਂ ਨੇ ਜਿਹੜੀਆਂ ਅੰਦਰ ਨੇ। ਘਾਟਿਆਂ ਦਾ ਮੁੱਢਲਾ ਕਾਰਨ ਬਾਹਰਲੀ ਕਿਸੇ ਪ੍ਰਾਪਤੀ ਦਾ ਨਾ ਹੋਣਾ ਨਹੀਂ, ਪਰ ਆਪਣੀ ਨਜ਼ਰ ਦਾ ਬਾਹਰ ਹੋਣਾ ਹੈ। ਇਸ ਲਈ ਜਿਹੜੇ ਅਭਾਵ ਕੁਝ ਵੀ ਨਾ ਪਾ ਸਕਦੇ ਤੇ ਨਾ ਮਿਟਦੇ ਨੇ, ਉਹੀ ਦ੍ਰਿਸ਼ਟੀ ਦੇ ਅੰਦਰ ਜਾਣ ਤੇ ਪਾਏ ਹੀ ਨਹੀਂ ਜਾਂਦੇ। ਆਤਮਾ ਦਾ ਸਵਰੂਪ ਹੀ ਆਨੰਦ ਹੈ। ਉਹ ਉਸ ਦਾ ਕੋਈ ਗੁਣ ਨਹੀਂ ਆ, ਪਰ ਉਸ ਦਾ ਸਵਰੂਪ ਹੀ ਹੈ। ਆਤਮਾ ਦਾ ਆਨੰਦ ਨਾਲ ਕੋਈ ਵੀ ਸੰਬੰਧ ਨਹੀਂ ਆ, ਬਲਕਿ ਆਤਮਾ ਹੀ ਆਨੰਦ ਹੈ। ਉਹ ਦੋਵੇਂ ਇੱਕ ਸੱਚ ਦੇ ਨਾਂ ਨੇ। ਸੱਤਾ ਦੀ ਨਜ਼ਰ ਨਾਲ ਜਿਹੜਾ ਆਤਮਾ ਹੈ, ਅਨੁਭੂਤੀ ਦੀ ਨਜ਼ਰ ਵਿੱਚ ਉਹੀ ਆਨੰਦ ਹੈ। ਪਰ ਇਸ ਆਨੰਦ ਨੂੰ ਆਤਮਾ ਨਾ ਸਮਝ ਲਿਓ ਜਿਸ ਨੂੰ ਆਮ ਤੌਰ ਤੇ ਆਨੰਦ ਕਿਹਾ ਜਾਂਦਾ ਹੈ। ਉਹ ਆਨੰਦ ਆਨੰਦ ਨਹੀਂ ਹੈ, ਕਿਉਂਕਿ ਜੋ ਆਨੰਦ ਦੇ ਮਿਲਦੇ ਫਿਰ ਆਨੰਦ ਦੀ ਸਭ ਭਾਲ ਬੰਦ ਹੋ ਜਾਂਦੀ ਹੈ, ਜਿਹਦੇ ਮਿਲਣ ਨਾਲ ਖੋਜ ਹੋਰ ਵੱਧਦੀ ਹੈ, ਜਿਸ ਨੂੰ ਪਾਉਣ ਨਾਲ ਤ੍ਰਿਸ਼ਨਾ ਹੋਰ ਤਗੜੀ ਹੁੰਦੀ ਹੈ, ਜਿਸ ਨੂੰ ਪਾ ਕੇ ਉਹਦੇ ਖੋ ਜਾਣ ਦਾ ਭੈ ਭੈੜਾ ਹੁੰਦਾ ਹੈ।
ਉਹ ਆਨੰਦ ਦਾ ਮਿਥਿਆ ਆਭਾਸ ਹੈ, ਆਨੰਦ ਨਹੀਂ ਆ। ਨਿਸ਼ਚਿਤ ਹੀ ਉਹ ਜਲ ਜਲ ਨਹੀਂ ਹੈ ਜਿਸ ਨਾਲ ਤ੍ਰੇਹ ਹੋਰ ਵੀ ਵੱਧ ਜਾਂਦੀ ਹੈ। ਕ੍ਰਾਈਸਟ ਦਾ ਵਚਨ ਹੈ, ਆਓ ਮੈਂ ਤੁਹਾਨੂੰ ਉਸ ਖੂਹ ਦਾ ਪਾਣੀ ਦੇਵਾਂ ਜਿਸ ਦੇ ਪਾਣੀ ਨਾਲ ਤ੍ਰੇਹ ਸਦਾ ਲਈ ਮਿਟ ਜਾਂਦੀ ਹੈ। ਅਸੀਂ ਸੁੱਖ ਨੂੰ ਹੀ ਆਨੰਦ ਸਮਝ ਲੈਂਦੇ ਹਾਂ, ਜਦੋਂ ਕਿ ਸੁੱਖ ਆਨੰਦ ਦਾ ਆਭਾਸ ਵਰਗਾ ਹੈ, ਪਰਛਾਵੇਂ ਵਰਗਾ ਹੈ। ਇਸ ਭਰਮ ਤੇ ਆਭਾਸ ਵਿੱਚ ਹੀ ਬਹੁਤ ਸਾਰੇ ਲੋਕੀ ਜੀਵਨ ਗਵਾ ਦਿੰਦੇ ਨੇ ਤੇ ਅੰਤ ਨੂੰ ਅਤ੍ਰਿਪਤ ਅਸੰਤੋਖ ਤੋਂ ਸਿਵਾ ਕੁਝ ਵੀ ਉਹਨਾਂ ਦੇ ਹੱਥ 'ਚ ਨਹੀਂ ਲੱਗਦਾ। ਨਿਸ਼ਚੈ ਹੀ ਜੇ ਕੋਈ ਵਿਅਕਤੀ ਚੰਦ ਦਾ ਪ੍ਰਤੀਬਿੰਬ ਪਾਣੀ ਵਿੱਚ ਵੇਖ ਕੇ ਉਸ ਨੂੰ ਲੱਭਣ ਤੁਰ ਪਵੇ ਤਾਂ ਅੰਤ ਨੂੰ ਉਹ ਹੀ ਪਾ ਸਕੇਗਾ, ਬਲਕਿ ਉਸ ਦੀ ਖੋਜ ਉਸ ਨੂੰ ਜਿੰਨਾ ਵੱਧ ਝੀਲ ਦੀ ਡੂੰਘਾਈ ਵਿੱਚ ਡੋਬੇਗੀ ਨਾ, ਓਨਾ ਹੀ ਵੱਧ ਉਹ ਅਸਲੀ ਚੰਦ ਤੋਂ ਦੂਰ ਹੁੰਦਾ ਜਾਏਗਾ। ਸੁੱਖ ਦੀ ਖੋਜ ਵਿੱਚ ਐਦਾਂ ਹੀ ਵਿਅਕਤੀ ਆਨੰਦ ਤੋਂ ਦੂਰ ਨਿਕਲ ਜਾਂਦੇ ਨੇ। ਸੁੱਖ ਨੂੰ ਲੱਭਦੇ ਲੱਭਦੇ ਜੋ ਮਿਲਦਾ ਉਹ ਦੁੱਖ ਹੀ ਹੁੰਦਾ ਹੈ। ਕੀ ਜੋ ਮੈਂ ਕਹਿ ਰਿਹਾ ਉਸ ਦੀ ਸੱਚਾਈ ਤੁਹਾਨੂੰ ਦਿਸ ਨਹੀਂ ਰਹੀ? ਕੀ ਤੁਹਾਡਾ ਆਪਣਾ ਜੀਵਨ ਅਨੁਭਵ ਇਸ ਸੱਚ ਦੀ ਗਵਾਹੀ ਨਹੀਂ ਹੈ ਕਿ ਸੁੱਖ ਦੀ ਖੋਜ ਅੰਤ ਨੂੰ ਦੇਖ ਕੇ ਕੰਡੇ ਹੀ ਲੈ ਆਉਂਦੀ ਹੈ? ਇਹ ਸੁਭਾਵਿਕ ਵੀ ਹੈ, ਕਿਉਂਕਿ ਕੋਈ ਪਰਛਾਵਾਂ ਜਾਂ ਪ੍ਰਤੀਬਿੰਬ ਕੇਵਲ ਬਾਹਰਲੇ ਰੂਪ ਵਿੱਚ ਹੀ ਮੂਲ ਸਾਧਨ ਨਹੀਂ ਹੈ। ਜਿਹੜਾ ਉਸ ਵਿੱਚ ਦਿਸਦਾ ਹੈ, ਉਸ ਤੋਂ ਵੱਖਰਾ ਉਸ ਵਿੱਚ ਪਾਇਆ ਜਾਂਦਾ ਹੈ। ਹਰ ਸੁੱਖ ਆਨੰਦ ਦਾ ਭਰੋਸਾ ਤੇ ਖਿੱਚ ਦਿੰਦਾ ਹੈ, ਕਿਉਂ ਜੋ ਉਹ ਆਨੰਦ ਦੀ ਪਰਛਾਈ ਹੈ, ਪਰ ਉਸ ਤੋਂ ਪਿੱਛੇ ਜਾਣ ਦੇ ਕੁਝ ਵੀ ਨਹੀਂ ਮਿਲਦਾ, ਛੁੱਟ ਅਸਫਲਤਾ, ਪੀੜਾ ਜਾਂ ਦੁੱਖ ਦੇ। ਕਿਉਂ? ਕਿਉਂਕਿ ਤੁਹਾਡੀ ਪਰਛਾਈ ਨੂੰ ਫੜ ਕੇ ਵੀ ਮੈਂ ਤੁਹਾਨੂੰ ਕਿਵੇਂ ਪਾ ਸਕਦਾ ਹਾਂ? ਤੇ ਜੇਕਰ ਤੁਹਾਡੀ ਛਾਂ ਨੂੰ ਫੜ ਵੀ ਲਵਾਂ ਤਾਂ ਫਿਰ ਵੀ ਮੇਰੀ ਮੁੱਠੀ ਵਿੱਚ ਕੁਝ ਹੋ ਸਕਦਾ? ਇਹ ਵੀ ਚੇਤੇ ਕਰਦੇ ਹਾਂ ਕਿ ਪ੍ਰਤੀਬਿੰਬ ਸਦਾ ਵਿਰੋਧੀ ਦਿਸ਼ਾ ਵਿੱਚ ਬਣਦੇ ਨੇ। ਮੈਂ ਜੇਕਰ ਇੱਕ ਸ਼ੀਸ਼ੇ ਮੂਹਰੇ ਖੜ੍ਹਾ ਹੋ ਜਾਵਾਂ ਤਾਂ ਦਰਪਣ ਵਿੱਚ ਜਿੱਥੇ ਮੈਂ ਦਿਸਦਾ ਉਹ ਉਸ ਨਾਲ ਐਨ ਉਲਟ ਹੈ ਜਿੱਥੇ ਮੈਂ ਹਾਂ। ਅਜਿਹਾ ਹੀ ਸੁੱਖ ਹੈ, ਉਹ ਆਪਣੇ ਵਿੱਚ ਅਸਲ ਵਿੱਚ ਦੁੱਖ ਹੈ। ਕਿਉਂ? ਜੋ ਉਹ ਆਨੰਦ ਦਾ ਪ੍ਰਤੀਬਿੰਬ ਹੈ, ਆਨੰਦ ਤਾਂ ਅੰਦਰ ਹੈ, ਇਸ ਲਈ ਸੁੱਖ ਬਾਹਰ ਲੱਗਦਾ ਹੈ। ਆਨੰਦ ਆਨੰਦ ਹੈ, ਇਸ ਲਈ ਸੁੱਖ ਵਸਤੂਤः ਦੁੱਖ ਹੈ। ਮੈਂ ਜੋ ਕਹਿ ਰਿਹਾ ਉਸ ਨੂੰ ਕਿਸੇ ਵੀ ਸੁੱਖ ਦਾ ਪਿੱਛਾ ਕਰਕੇ ਜਾਣ ਲਓ। ਹਰ ਸੁੱਖ ਜ਼ਰੂਰੀ ਹੁੰਦੇ ਹੋਏ ਅੰਤ ਵਿੱਚ ਦੁੱਖ ਵਿੱਚ ਪਰਿਵਰਤਿਤ ਹੋ ਜਾਂਦਾ ਹੈ, ਤੇ ਜਿਹੜਾ ਅੰਤ ਵਿੱਚ ਜ਼ਿਲ੍ਹਾ ਹੈ ਉਹ ਅਸਲ ਵਿੱਚ ਆਰੰਭ ਵਿੱਚ ਹੀ ਉਹੋ ਜਿਹਾ ਹੁੰਦਾ ਹੈ। ਸਾਡੇ ਕੋਲ ਨਜ਼ਰ ਡੂੰਘੀ ਨਹੀਂ ਹੁੰਦੀ, ਇਸ ਲਈ ਜਿਹਦੇ ਦਰਸ਼ਨ ਪਹਿਲਾਂ ਹੋਣੇ ਸੀ ਉਸ ਦੇ ਦਰਸ਼ਨ ਅੰਤ ਵਿੱਚ ਹੋ ਸਕਦੇ ਨੇ।
ਇਹ ਸੰਭਵ ਨਹੀਂ ਜਿਹੜਾ ਅੰਤ ਵਿੱਚ ਪ੍ਰਗਟ ਹੁੰਦਾ ਹੈ, ਉਹ ਆਰੰਭ ਤੋਂ ਹੀ ਉਪਸਥਿਤ ਨਾ ਰਿਹਾ ਹੋਵੇ। ਅੰਤ ਤਾਂ ਆਰੰਭ ਦਾ ਹੀ ਵਿਕਾਸ ਹੈ। ਆਰੰਭ ਵਿੱਚ ਜਿਹੜਾ ਅਪ੍ਰਗਟ ਸੀ, ਉਹ ਅੰਤ ਵਿੱਚ ਪ੍ਰਗਟ ਹੋ ਜਾਂਦਾ ਹੈ। ਪਰ ਨਾ ਸਿਰਫ ਸਾਡੀਆਂ ਅੱਖਾਂ ਉਲਟ ਵੇਖਦੀਆਂ ਨੇ, ਨਹੀਂ ਤਾਂ ਬਹੁਤ ਹੱਦ ਤੱਕ ਉਹ ਦੇਖਦੀਆਂ ਹੀ ਨਹੀਂ। ਅਸੀਂ ਅਕਸਰ ਉਹਨਾਂ ਰਾਹਾਂ ਉੱਪਰ ਵਾਰੀ-ਵਾਰੀ ਚਲੇ ਜਾਂਦੇ ਹਾਂ ਜਿਨ੍ਹਾਂ ਤੇ ਬਹੁਤ ਵਾਰੀ ਪਹਿਲਾਂ ਜਾ ਕੇ ਦੁੱਖ ਤੇ ਪੀੜਾ ਝੱਲ ਚੁੱਕੇ ਹਾਂ। ਜਿੱਥੇ ਦੁੱਖ ਤੋਂ ਸਿਵਾ ਕੁਝ ਨਹੀਂ ਪਾਇਆ, ਉਸੇ ਪਾਸੇ ਮੁੜ-ਮੁੜ ਜਾਂਦੇ ਹੀ ਕਿਉਂ ਆ? ਕਿਉਂ ਜੋ ਲੱਗਦਾ ਉਸ ਤੋਂ ਸਿਵਾ ਹੋਰ ਕੋਈ ਰਾਹ ਸਾਨੂੰ ਦਿਸਦਾ ਹੀ ਨਹੀਂ ਹੈ। ਇਸ ਲਈ ਮੈਂ ਕਿਹਾ, ਅਸੀਂ ਨਾ ਸਿਰਫ ਘਸਮੈਲਾ ਤੇ ਉਲਟ ਵੇਖਦੇ ਹਾਂ, ਪਰ ਅਸੀਂ ਵੇਖਦੇ ਹੀ ਨਹੀਂ। ਬਹੁਤ ਘੱਟ ਲੋਕ ਨੇ ਜਿਹੜੇ ਅੱਖਾਂ ਦਾ ਉਪਯੋਗ ਕਰਦੇ ਹੋਣ। ਅੱਖਾਂ ਸਾਰੀਆਂ ਕੋਲ ਨੇ, ਪਰ ਅੱਖਾਂ ਦੇ ਹੁੰਦਿਆਂ ਵੀ ਅੰਨ੍ਹੇ ਬਣੇ ਰਹਿੰਦੇ ਨੇ ਉਹ। ਜਿਹਨੇ ਆਪਣੇ ਆਪ ਨੂੰ ਅੰਦਰ ਨਹੀਂ ਨਾ ਵੇਖਿਆ, ਉਸਨੇ ਕਦੀ ਆਪਣੀਆਂ ਅੱਖਾਂ ਦਾ ਉਪਯੋਗ ਹੀ ਨਹੀਂ ਕੀਤਾ। ਕੇਵਲ ਉਹੀ ਕਹਿ ਸਕਦਾ ਕਿ ਮੈਂ ਅੱਖਾਂ ਵਾਲਾ ਜਿਹਨੇ ਆਪਣੇ ਆਪ ਨੂੰ ਵੇਖਿਆ ਹੋਵੇ। ਕਿਉਂ ਜੋ ਜਿਹੜਾ ਆਪ ਨੂੰ ਨਹੀਂ ਨਾ ਵੇਖਦਾ, ਉਹ ਬਾਹਰ ਕੀ ਵੇਖੇਗਾ? ਅੱਖਾਂ ਦਾ ਆਰੰਭ ਆਪ ਨੂੰ ਵੇਖਣ ਤੋਂ ਹੀ ਹੁੰਦਾ ਹੈ, ਤੇ ਜਿਹੜਾ ਆਪ ਨੂੰ ਵੇਖਦਾ, ਦੂਜੇ ਵੇਖਦੇ ਨੇ ਕਿ ਉਸਦੇ ਪੈਰ ਸੁੱਖ ਦੀ ਦਿਸ਼ਾ ਵੱਲ ਨਹੀਂ ਜਾ ਰਹੇ, ਉਹ ਵਿਅਕਤੀ ਆਨੰਦ ਦੀ ਦਿਸ਼ਾ ਵੱਲ ਚੱਲਣਾ ਆਰੰਭ ਕਰ ਦਿੰਦਾ ਹੈ। ਸੁੱਖ ਦੀ ਦਿਸ਼ਾ ਆਪ ਤੋਂ ਸੰਸਾਰ ਵੱਲ ਹੈ, ਆਨੰਦ ਦੀ ਦਿਸ਼ਾ ਸੰਸਾਰ ਤੋਂ ਆਪੇ ਵੱਲ ਹੈ।